hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਦੋਸਤੋ, aam adami party ਇੱਕ ਵਾਰ ਫਿਰ ਤੋਂ ਵਿਵਾਦਾਂ ਦੇ ਵਿੱਚ ਘਿਰੀ ਨਜ਼ਰ ਆ ਰਹੀ ਹੈ, ਕਿਉਂਕਿ aam adami party ਇੱਕ ਲੈਂਡ ਪੂਲਿੰਗ ਸਕੀਮ ਲੈ ਕੇ ਆ ਰਹੀ ਹੈ, ਜਿਸ ਦੇ ਵਿਰੋਧ ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਸਕੀਮ ਦਾ। ਸੋ ਮੇਰੇ ਨਾਲ chetan kashyap ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਚੇਤਨ ਜੀ, aam adami party ਇੱਕ ਸਕੀਮ ਲੈ ਕੇ ਆਈ ਹੈ, ਲੈਂਡ ਪੂਲਿੰਗ ਸਕੀਮ। ਉਸ ਤੋਂ ਬਾਅਦ ਕਾਫੀ ਇਹਨਾਂ ਦੇ ਲੀਡਰਾਂ ਵੱਲੋਂ ਅਸਤੀਫੇ ਵੀ ਦਿੱਤੇ ਗਏ ਨੇ, ਕਿਸਾਨ ਜਥੇਬੰਦੀਆਂ ਵਿਰੋਧ ਵੀ ਕਰ ਰਹੀਆਂ ਨੇ। ਕੀ ਪੂਰਾ ਮਾਮਲਾ ਹੈ ਜੀ ਇਸ ਚੀਜ਼ ਦਾ?
ਲੈਂਡ ਪੂਲਿੰਗ ਸਕੀਮ ਜਦੋਂ ਤੋਂ punjab ਸਰਕਾਰ ਨੇ ਐਲਾਨ ਕੀਤਾ ਬਕਾਇਦਾ ਇਸ ਦੇ ਲਈ ਜਿਹੜੇ punjab ਦੇ ਮੁੱਖ ਮੰਤਰੀ ਨੇ bhagwant maan, ਉਹਨਾਂ ਵੱਲੋਂ ਵੀ ਮੀਡੀਆ ਬਰੀਫਿੰਗ ਕਈ ਵਾਰ ਕੀਤੀ ਗਈ ਹੈ, ਪਰੰਤੂ ਜਿਹੜਾ ਦਿਨ ਪ੍ਰਤੀ ਦਿਨ ਜਿਵੇਂ ਜਿਵੇਂ ਸਰਕਾਰ ਇਸ ਪਾਲਿਸੀ ਦੇ ਵਿੱਚ ਤੇਜ਼ੀ ਲਿਆ ਰਹੀ ਹੈ ਜਾਂ ਜ਼ਮੀਨਾਂ ਨੂੰ ਅਕਵਾਇਰ ਕਰਨ ਦੇ ਲਈ, ਤਾਂ ਉਵੇਂ ਉਵੇਂ ਉਹਨਾਂ ਜ਼ਿਮੀਂਦਾਰਾਂ ਦੇ ਵਿੱਚ ਵੀ ਇੱਕ ਰੋਸ ਲਹਿਰ ਆ ਉਹ ਤੇਜ਼ ਹੁੰਦੀ ਜਾ ਰਹੀ ਹੈ, ਜਿਨ੍ਹਾਂ ਦੀ ਜ਼ਮੀਨ ਹੈ ਜਾਂ ਜਿਨ੍ਹਾਂ ਦੀ ਜਗ੍ਹਾ ਉਹ ਇਸ ਸਕੀਮ ਦੇ ਅਧੀਨ ਆ ਰਹੀ ਹੈ, ਜਿਨ੍ਹਾਂ ਨੂੰ ਸਰਕਾਰ ਅਕਵਾਇਰ ਕਰੇਗੀ ਜਾਂ ਅਕਵਾਇਰ ਕਰ ਲਈ ਗਈ ਹੈ ਜਾਂ ਅਕਵਾਇਰ ਕਰਨ ਜਾ ਰਹੀ ਆ।
ਜੀ, ਜੀ ਜਾਰੀ ਹੈ ਜੀ।
ਤਾਂ ਹੁਣ ਜੇਕਰ ਆਪਾਂ ਉੱਥੇ ਭਮੱਕੜਾਂ ਦੀ ਗੱਲ ਕਰ ਲਈਏ, ਭਮੱਕੜਾਂ ਤੋਂ ਤਾਂ ਹੁਣ ਸਾਰੇ ਤੁਸੀਂ ਜਾਣੂ ਹੋਵੋਗੇ ਕਿ ਭਮੱਕੜਾ ਆਪਾਂ ਕਿਹਨਾਂ ਨੂੰ ਕਹਿੰਦੇ ਹਾਂ, ਕਿਉਂਕਿ ਮੁੱਖ ਮੰਤਰੀ bhagwant maan ਨੇ ਨਾਮ ਰੱਖਿਆ ਸੀ ਆਪਣੇ ਵਲੰਟੀਅਰਸ ਦਾ।
ਜੀ ਜੀ ਜੀ।
ਤਾਂ ਉਹਨਾਂ ਦੇ ਵਿੱਚ ਵੀ ਰੋਸ ਲਹਿਰ ਆ ਜਿਹੜੀ ਉਹ ਪਾਈ ਜਾ ਰਹੀ ਆ, ਪਰੰਤੂ ਉਹ ਰੋਸ ਲਹਿਰ ਆ ਜਿਹੜੀ ਉਹ ਕਈ ਤਾਂ ਜਿਹੜੇ ਜ਼ਮੀਰਾਂ ਵਾਲੇ ਹੈਗੇ ਆ ਉਹ ਤਾਂ ਦਿਖਾਈ ਜਾ ਰਹੇ ਆ, ਆਪਣੇ ਰੋਸ ਵਿਖਾਵੇ ਨੂੰ ਉਜਾਗਰ ਕਰੀ ਜਾ ਰਹੇ ਆ, ਤੇ ਜਿਨ੍ਹਾਂ ਦੀ ਜ਼ਮੀਰ ਮਰੀ ਹੋਈ ਹੈ ਉਹ ਅੱਜ ਵੀ ਉਹਨਾਂ ਦੀਆਂ ਨੀਤੀਆਂ ਦੇ ਕਹਿ ਲਓ ਕਿ ਉਹ ਇਹ ਡੰਕੇ ਵਜਾਈ ਜਾਂਦੇ ਆ, ਪ੍ਰਸ਼ੰਸਾ ਕਰੀ ਜਾਂਦੇ ਕਿ ਬਹੁਤ ਵਧੀਆ, ਬਹੁਤ ਵਧੀਆ ਕਰਤਾ, ਸਿਰਾ ਲਾਤਾ ਮਾਨ ਸਾਹਿਬ ਨੇ, ਘੈਂਟ ਆ ਮਾਨ ਸਾਹਿਬ, ਜੇ ਆ ਉਹ ਆ, ਜਿਹਦਾ ਵੀ ਕਰਦੇ ਹੁੰਦੇ ਨੇ।
ਜੀ ਜੀ। ਹੂੰ ਹੂੰ ਜੀ।
ਤੇ ਹੁਣ ਅਸਤੀਫਿਆਂ ਦੀ ਝੜੀ ਲੱਗ ਗਈ ਹੈ। ਇਸ ਤੋਂ ਪਹਿਲਾਂ ਕਈ ਬਲਾਕ ਪ੍ਰਧਾਨਾਂ ਨੇ ਜਾਂ ਹੋਰ ਆਗੂਆਂ ਨੇ ਵੀ ਇਹਨਾਂ ਦੇ ਅਸਤੀਫੇ ਦਿੱਤੇ ਨੇ ਜਾਂ ਵਲੰਟੀਅਰਸ ਨੇ।
ਹੂੰ
ਤਾਂ ਹੁਣ ਅੱਜ ਇੱਕ ਪੋਸਟ ਵੀਡੀਓ ਵਾਇਰਲ ਹੋ ਰਹੀ ਹੈ ਕਿ ਇੱਕ ਹਰਮਨ ਬਰਾੜ ਨੇ ਇਹਨਾਂ ਦੇ, ਉਹ ਸ਼ਾਇਦ ਮੋਗਾ ਜ਼ਿਲ੍ਹੇ ਦੇ ਵਿੱਚ ਕੋਈ ਹਲਕਾ ਤਾਂ ਉੱਥੋਂ ਦੇ ਉਹ ਜ਼ਿਲ੍ਹਾ ਯੋਜਨਾ ਬੋਰਡ ਦੇ ਜਿਹੜੇ ਉਹ ਚੇਅਰਮੈਨ ਨੇ, ਤਾਂ ਉਹਨਾਂ ਨੇ ਅੱਜ ਸਵੇਰੇ ਸਵੇਰੇ ਜਿਹੜਾ ਇੱਕ ਸਿਆਸਤ ਵਿੱਚ ਧਮਾਕਾ ਕੀਤਾ।
ਜੀ। ਅੱਛਾ ਜੀ।
ਕੀ ਲਿਖਦੇ ਨੇ ਹਰਮਨ ਬਰਾੜ? ਪਹਿਲਾਂ ਤਾਂ ਉਹਨਾਂ ਵੱਲੋਂ ਫਤਿਹ ਦੀ ਸਾਂਝ ਕੀਤੀ ਜਾਂਦੀ ਹੈ ਸਾਰਿਆਂ ਦੇ ਨਾਲ ਕਿ ਮੈਂ ਲੈਂਡ ਪੂਲਿੰਗ ਪਾਲਿਸੀ ਨਾਲ ਅਸਹਿਮਤ ਹਾਂ ਅਤੇ ਆਪਣੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਦੇ ਅਹੁਦੇ ਤੋਂ ਅਸਤੀਫਾ ਦਿੰਦਾ।
ਜੀ। ਅੱਛਾ ਜੀ।
ਕਿਸਾਨੀ ਸਾਡੇ ਲਈ ਸਿਰਫ ਇੱਕ ਕਿੱਤਾ ਨਹੀਂ ਬਲਕਿ ਜ਼ਿੰਦਗੀ ਜੀਉਣ ਦੀ ਜਾਂਚ ਹੈ। ਮੈਂ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਨੂੰ ਬੇਨਤੀ ਕਰਦਾ ਕਿ ਪੁਨਰ ਵਿਚਾਰ ਕਰੋ ਅਤੇ ਪੰਜਾਬੀਆਂ ਵੱਲੋਂ ਤੁਹਾਡੇ ਤੇ ਕੀਤੇ ਅਥਾਹ ਵਿਸ਼ਵਾਸ ਨੂੰ ਟੁੱਟਣ ਨਾ ਦਿਓ।
ਹੂੰ
ਤਾਂ ਹੁਣ ਟੁੱਟਣ ਨਾ ਦਿਓ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ ਜੀ। ਅਸਤੀਫਾ ਚਲੋ ਇਹਨਾਂ ਨੇ ਦੇ ਦਿੱਤਾ, ਇਹਨਾਂ ਨੇ ਆਪਣੇ ਇੱਕ ਜਾਗਦੀ ਜ਼ਮੀਰ ਹੋਣ ਦਾ, punjab ਹਿਤੈਸ਼ੀ ਹੋਣ ਦਾ, punjab ਦਾ ਪੁੱਤ ਹੋਣ ਦਾ ਜਿਹੜਾ ਇਹਨਾਂ ਨੇ ਸਬੂਤ ਦੇ ਦਿੱਤਾ।
ਹੂੰ
ਤੇ ਇਸ ਤਰ੍ਹਾਂ ਦੀ ਇੱਕ ਛੋਟੀ ਜਿਹੀ ਕਾਰਵਾਈ ਹੈ ਜਿਹੜੀ ਉਹ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹੜੇ ਸਾਂਸਦ ਨੇ ਮਾਲਵਿੰਦਰ ਸਿੰਘ ਕੰਗ, ਉਹਨਾਂ ਵੱਲੋਂ ਵੀ ਆਪਣੇ ਐਕਸ ਤੇ ਇੱਕ ਪੋਸਟ ਸ਼ੇਅਰ ਕੀਤੀ ਗਈ ਸੀ ਕਿ ਪੁਨਰ ਵਿਚਾਰ ਕਰਨ ਕੇਜਰੀਵਾਲ ਤੇ bhagwant maan, ਪੰਜਾਬੀਆਂ ਨੂੰ ਨਾਲ ਲੈ ਕੇ ਅੱਗੇ ਵਧਣ।
ਜੀ, ਹੂੰ
ਤਾਂ ਚਲੋ ਉਸ ਤੋਂ ਬਾਅਦ ਹੋ ਸਕਦਾ ਉਹਨਾਂ ਨੂੰ ਘੂਰੀ ਵੱਟੀ ਗਈ ਹੋਵੇ, ਐਕਸ ਤੋਂ ਤਾਂ ਉਹ ਪੋਸਟ ਡਿਲੀਟ ਕਰ ਗਏ, ਪਰ ਫੇਸਬੁੱਕ ਤੇ ਉਹ ਮੈਨੂੰ ਲੱਗਦਾ ਅੱਜ ਵੀ ਹੋਣੀ ਆ, ਹੁਣ ਤਾਂ ਚਲੋ ਦੋ ਤਿੰਨ ਦਿਨ ਹੋ ਗਏ ਦੇਖੀ ਨਹੀਂ, ਪਹਿਲਾਂ ਉਹ ਸੀਗੀ।
ਜੀ ਜੀ। ਹੂੰ
ਤਾਂ ਕੁੱਲ ਮਿਲਾ ਕੇ ਜਿਹੜਾ ਇੱਕ ਪੰਜਾਬੀ ਦੇ ਵਿੱਚ ਜੇਕਰ ਆਪਾਂ ਕਹੀਏ ਕਿ ਜਿਹੜੀ ਹੁਣ ਇਹ ਲੈਂਡ ਪੂਲਿੰਗ ਪਾਲਿਸੀ ਹੈ ਕਿ ਗਲੇ ਦੀ ਹੱਡੀ ਬਣ ਗਈ।
ਹੂੰ
ਉਹ ਗਲੇ ਦੀ ਹੱਡੀ ਹੁੰਦੀ ਨਾ, ਦੱਬ ਦੋ ਤਾਂ ਇੱਥੇ ਬੰਦਾ ਖਤਮ ਹੋ ਜਾਂਦਾ, ਮਰ ਜਾਂਦਾ ਜੀ।
ਹੂੰ ਜੀ ਜੀ ਖਤਮ ਹੋ ਜਾਂਦਾ ਜੀ। ਜੀ
ਤਾਂ ਉਹ ਹਿਸਾਬ ਹੁਣ ਇਹਨਾਂ ਦਾ ਆਮ ਝਾੜੂ ਵਾਲਿਆਂ ਦਾ ਹੋਇਆ ਪਿਆ ਜੀ।
ਜੀ ਚੇਤਨ ਜੀ, ਇੱਕ ਤੁਸੀਂ ਤਾਂ ਪੋਸਟ ਦੀ ਗੱਲ ਕੀਤੀ ਹੈ, ਇੱਕ ਪੋਸਟ ਜਿਹੜੀ ਹੋਰ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਉਹ ਸਾਬਕਾ ਬਹੁਤ ਚਰਚਿਤ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹ ਇੱਕ ਪੋਸਟ ਸ਼ੇਅਰ ਕਰਦੇ ਨੇ, ਉਹਦੇ ਵਿੱਚ ਲਿਖਦੇ ਨੇ ਕਿ ਮੈਂ ਵੀ ਲੈਂਡ ਸਕੀਮ ਜਿਹੜੀ ਪਾਲਿਸੀ ਹੈ ਉਹਦਾ ਮੈਂ ਸਮਰਥਨ ਨਹੀਂ ਕਰਦਾ ਇਸ ਚੀਜ਼ ਦਾ। ਕਿ ਹੁਣ ਇਹਨਾਂ ਦੇ ਆਪਣੇ ਲੀਡਰਾਂ ਦੀ ਵੀ ਨਹੀਂ ਚੱਲਦੀ ਜੀ ਇੱਥੇ?
ਬਿਲਕੁਲ, ਮੈਂ ਪਹਿਲੇ ਕਿਹਾ ਤਾ ਜੀ ਮਰੀਆਂ ਜ਼ਮੀਰਾਂ ਵਾਲੇ ਆ। ਦੇਖੋ, ਇਹ ਕੁਲਦੀਪ ਮਾਲਵਿੰਦਰ ਸਿੰਘ ਕੰਗ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਨੇ, ਤਾਂ ਇਹਨਾਂ ਨੇ ਕੋਈ ਪੋਸਟ ਸ਼ੇਅਰ ਕੀਤੀ ਹੋਊਗੀ, ਥੱਲੇ ਕਮੈਂਟ ਕੀਤਾ ਸੀਗਾ, ਤਾਂ ਕਮੈਂਟ ਦੇ ਵਿੱਚ ਇਹਨਾਂ ਨੇ ਰਿਪਲਾਈ ਕੀਤਾ ਕਿਸੇ ਬੰਦੇ ਨੂੰ, ਕਹਿੰਦੇ ਮੈਂ ਨਿੱਜੀ ਤੌਰ 'ਤੇ ਤਾਂ ਸਮਰਥਨ ਨਹੀਂ ਕਰਦਾ।
ਜੀ ਬਾਅਦ ਜੀ ਹੂੰ ਜੀ ਹੂੰ
ਮਤਲਬ ਕਿ ਹੈ ਅੰਦਰੋਂ ਲੀਡਰ ਵੀ ਨਹੀਂ ਖੁਸ਼, ਚਾਹੇ ਇਹਨਾਂ ਦੇ ਐਮ ਐਲ ਏ ਨੇ, ਚਾਹੇ ਐਮ ਪੀ ਨੇ, ਚਾਹੇ ਮੰਤਰੀ ਨੇ, ਚਾਹੇ ਉਹ ਸਮੁੱਚੀ ਕੈਬਨਿਟ ਆ।
ਹੂੰ ਜੀ
ਮੈਨੂੰ ਲੱਗਦਾ ਕਿ ਸੌ ਦੇ ਵਿੱਚੋਂ ਨੱਬੇ ਪਚਾਨਵੇਂ ਫੀਸਦੀ ਜਿਹੜੇ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਹੈਗੇ ਇਸ ਸਕੀਮ ਦੇ, ਪਰ ਉਹ ਆਪਣੇ ਆਕਾ ਤੋਂ ਡਰਦੇ ਆ ਜੀ ਕਿ ਅਸੀਂ ਜੇ ਬੋਲ ਦੇਵਾਂਗੇ, ਇਹਦਾ ਵਿਰੋਧ ਕਰਨ ਲੱਗ ਜਾਵਾਂਗੇ ਕਿ ਪਤਾ ਨਹੀਂ ਸਾਡੇ 'ਤੇ ਕਿਹੜਾ ਪਹਾੜ ਡਿੱਗ ਜਾਣਾ, ਜਾਂ ਸਾਡੇ 'ਤੇ ਕੋਈ ਕਾਰਵਾਈ ਨਾ ਹੋ ਜਾਵੇ ਪਾਰਟੀ ਵੱਲੋਂ, ਜਾਂ ਸਾਡੀ ਇਹ ਪਾਵਰ ਨਾ ਖੋਹ ਲੈਣ।
ਹੂੰ ਹੂੰ ਹੂੰ
ਹੁਣ ਜੀ ਸਰਕਾਰ ਆ, ਸਰਕਾਰ ਨਾਲ ਮੱਥਾ ਲਾਉਣਾ ਸੌਖਾ ਨਹੀਂ ਹੁੰਦਾ, ਪਰ ਉਹ ਪੰਜਾਬੀਆਂ ਨੇ ਲਾਇਆ।
ਹੂੰ ਜੀ
ਪਰੰਤੂ ਜਿਹੜੇ ਇਹਨਾਂ ਦੇ ਆਪਣੇ ਲੀਡਰ ਆ, ਅੰਦਰੋਂ ਤਾਂ ਹੈਗੇ ਉਹ ਦੁਖੀ, ਮੂੰਹੋਂ ਬੋਲ ਕੇ ਨਹੀਂ ਦੱਸਦੇ, ਪਰੰਤੂ ਉਹਨਾਂ ਦੇ ਸ਼ਬਦਾਂ ਦੇ ਵਿੱਚ ਜਿਹੜੀ ਉਹ ਇਹ ਦੁਖੇ ਦੁਖੀ ਹੋਣ ਦੀ ਜਿਹੜੀ ਉਹ ਝਲਕ ਆ, ਉਹ ਸਿੱਧੇ ਤੌਰ 'ਤੇ ਮਹਿਸੂਸ ਹੁੰਦੀ ਹੈ ਜੀ।
ਹੂੰ ਜੀ। ਜੇ ਆਪਾਂ ਉੱਥੇ ਆਪਾਂ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰੀਏ, ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਵੀ ਮੈਨੂੰ ਲੱਗਦਾ ਪੰਜ ਸਾਢੇ ਪੰਜ ਸੌ ਏਕੜ ਦੇ ਕਰੀਬ ਜਿਹੜੀ ਜ਼ਮੀਨ ਆ ਲੈਂਡ ਪੂਲਿੰਗ ਸਕੀਮ ਦੇ ਤਹਿਤ ਆਈ ਹੈ। ਹੁਸ਼ਿਆਰਪੁਰ ਦਾ ਕੋਈ ਲੀਡਰ ਸਾਹਮਣੇ ਨਹੀਂ ਆਇਆ, ਕੋਈ ਚੇਅਰਮੈਨ ਨਹੀਂ ਬੋਲਿਆ। ਜਦੋਂ ਕਿਸਾਨ ਧਰਨਾ ਸੀਗਾ ਉਹ ਤਾਂ ਭੁੜਕ ਭੁੜਕ ਕੇ ਬਾਹਰ ਆਉਂਦੇ ਸੀਗੇ, ਹੁਣ ਇੱਥੇ ਦੇ ਲੋਕ ਬੰਦੇ ਕਾਹਤੋਂ ਨਹੀਂ ਬੋਲੇ?
ਦੇਖੋ, ਇਕੱਲੇ ਚੇਅਰਮੈਨ ਨੇ ਪਹਿਲਾਂ ਤਾਂ ਸਭ ਤੋਂ ਮਹੱਤਵਪੂਰਨ ਭੂਮਿਕਾ ਬਣਦੀ ਆ ਹੁਸ਼ਿਆਰਪੁਰ ਦੇ ਐਮ ਐਲ ਏ ਦੀ, ਬ੍ਰਹਮ ਸ਼ੰਕਰ ਜਿੰਪਾ ਦੀ, ਕਿਉਂਕਿ ਉਹਨਾਂ ਦੇ ਹਲਕੇ ਦੇ ਵਿੱਚ, ਉਹਨਾਂ ਦੀ ਕੌਂਸਟੀਚੁਐਂਸੀ ਦੇ ਵਿੱਚ ਇਹ ਸਾਢੇ ਪੰਜ ਸੌ ਏਕੜ ਜ਼ਮੀਨ ਆ ਜਿਹੜੀ ਤਿੰਨ ਪਿੰਡਾਂ ਦੀ ਆਈ ਆ, ਪਿੰਡ ਪੁਰਹੀਰਾ, ਢੋਲਣ ਵਾਲਾ ਤੇ ਪਿੰਡ ਸ਼ੇਰਗੜ੍ਹ ਦੇ, ਜਿੱਥੇ ਕਿ ਸਾਢੇ ਪੰਜ ਸੌ ਏਕੜ ਦੇ ਕਰੀਬ ਕਿੱਲਿਆਂ ਦੇ ਕਰੀਬ ਸਰਕਾਰ ਜ਼ਮੀਨ ਐਕਵਾਇਰ ਕਰੇਗੀ।
ਜੀ ਹੂੰ ਹੂੰ
ਬ੍ਰਹਮ ਸ਼ੰਕਰ ਜਿੰਪਾ ਦੀ ਭੂਮਿਕਾ ਰਹੀ ਜ਼ੀਰੋ, ਮਤਲਬ ਕਿ ਫੇਲੀਅਰ ਰਿਹਾ ਬ੍ਰਹਮ ਸ਼ੰਕਰ ਜਿੰਪਾ ਦਾ।
ਹੂੰ ਜੀ।
ਉਸ ਤੋਂ ਬਾਅਦ ਕੈਬਨਿਟ ਮੰਤਰੀ ਡਾਕਟਰ ਰਵਜੋਤ ਦੀ ਆ ਜਾਓ, ਕਿਉਂਕਿ ਹੁਣ ਤਾਂ ਮੰਤਰੀ ਆ, ਇਹ ਤਾਂ ਹੈ ਨਹੀਂ ਕਿ ਹਲੇ ਸ਼ਾਮ ਚੌਰਾਸੀ ਹਲਕੇ ਦੇ ਵਿਧਾਇਕ ਨੇ, ਮੰਤਰੀ ਨੇ ਪੂਰੇ punjab ਦੇ, ਤਾਂ ਹੁਸ਼ਿਆਰਪੁਰ ਦੇ ਵਸਨੀਕ ਨੇ, ਰਹਿੰਦੇ ਤਾਂ ਹੁਸ਼ਿਆਰਪੁਰ ਹਲਕੇ ਦੇ ਵਿੱਚ ਹੀ ਆ ਨਾ ਜੀ, ਭਾਵੇਂ ਸ਼ਾਮ ਚੌਰਾਸੀ ਤੋਂ ਵਿਧਾਇਕ ਨੇ।
ਹੂੰ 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 ਜੀ ਮਾਨ ਜੀ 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 ਹੂੰ
ਉਹਨਾਂ ਦੀ ਜਿਹੜੀ ਇੱਕ ਬਹੁਤ ਆਪਾਂ ਪੂਅਰ ਵਰਕ ਕਹਿ ਸਕਦੇ ਇਸ 'ਤੇ ਉਹਨਾਂ ਦਾ ਵੀ। ਉਸ ਤੋਂ ਬਾਅਦ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਦੀ ਗੱਲ ਕਰ ਲਈਏ, ਉਹ ਵੀ ਬੇਵਸ ਨੇ, ਉਹਨਾਂ ਨੇ ਵੀ ਕੋਈ ਆਪਣੀ ਚੁੱਪੀ ਨਹੀਂ ਤੋੜੀ, ਮੂੰਹ ਬੰਦ ਰੱਖੇ ਹੋਏ ਨੇ ਸਾਰੇ ਆਗੂਆਂ ਨੇ।
ਹੂੰ ਹੂੰ ਜੀ।
ਚੇਅਰਮੈਨਾਂ ਦੀ ਗੱਲ ਕਰ ਲਈਏ, ਇਹਨਾਂ ਦੇ ਆਗੂਆਂ ਦੀ ਗੱਲ ਕਰ ਲਈਏ, ਕੋਈ ਨਹੀਂ ਬੋਲਣ ਨੂੰ ਤਿਆਰ। ਦੇਖੋ, ਚਾਟੂਕਾਰ ਆ, ਮਰੀ ਜ਼ਮੀਰ ਵਾਲੇ ਆ। ਸਭ ਤੋਂ ਵੱਧ ਵੱਧ ਕਸੂਰਵਾਰ ਤਾਂ ਮੈਂ ਹੁਸ਼ਿਆਰਪੁਰ ਵਾਲਿਆਂ ਨੂੰ, ਲੀਡਰਾਂ ਨੂੰ ਕਹਾਂਗਾ, ਕਿਉਂਕਿ ਇਹ ਆਪਣੇ ਹਲਕੇ ਦੇ ਵਿੱਚ ਹੋ ਰਹੀ ਆ।
ਹੂੰ ਹੂੰ
ਜਦੋਂ ਦਾ ਕਿਸਾਨੀ ਅੰਦੋਲਨ ਸੀ, ਤੁਸੀਂ ਦੱਸਿਆ ਕਿ ਭੁੜਕ ਭੁੜਕ ਕੇ ਪੈਂਦੇ ਸੀ, ਬਿਲਕੁਲ ਇਹਨਾਂ ਦੇ ਬਦਾਮਾਂ ਦੇ ਲੰਗਰ ਵੀ ਲਾਏ ਉੱਥੇ।
ਬਾ ਹਾਂਜੀ ਬਿਲਕੁਲ।
ਟਾਂਡੇ ਵਾਲਾ ਐਮ ਐਲ ਏ ਜਿਹੜਾ ਜਸਵੀਰ ਸਿੰਘ ਰਾਜਾ, ਉਹਨਾਂ ਦੇ ਕੋਈ ਸਮਰਥਕ ਸੀਗੇ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਜਾਂ ਉਹਨਾਂ ਦੇ ਕੋਈ ਸੱਜਣ ਮਿੱਤਰ ਹੋਣਗੇ, ਪਿਆਰ ਹੋਊਗਾ, ਉਹਨਾਂ ਨੇ ਇਹ ਕਿਸਾਨੀ ਅੰਦੋਲਨ ਵੇਲੇ ਜਿਹੜੇ ਬਦਾਮਾਂ ਦੇ ਲੰਗਰ ਵੀ ਲਾਏ।
ਹਾਂ ਰਾਜਾ ਜੀ, ਹੂੰ ਹੂੰ
ਪਰੰਤੂ ਹੁਣ ਜਸਵੀਰ ਸਿੰਘ ਰਾਜਾ ਉਹ ਕਿੱਥੇ ਆ?
ਬਿਲਕੁਲ।
ਹੁਣ ਡਾਕਟਰ ਰਾਜਕੁਮਾਰ ਚੱਬੇਵਾਲ ਕਿੱਥੇ ਆ? ਜਿੰਪਾ ਕਿੱਥੇ ਨੇ? ਮੰਤਰੀ ਸਾਹਿਬ ਕਿੱਥੇ ਨੇ? ਜਾਂ ਤਮਾਮ ਹੋਰ ਜਿਹੜੇ ਇਹਨਾਂ ਦੇ ਨੁਮਾਇੰਦੇ ਨੇ, ਡਿਪਟੀ ਸਪੀਕਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਨਾਲ ਸੰਬੰਧਿਤ ਰੱਖਦੇ ਨੇ ਹਲਕਾ ਗੜ੍ਹਸ਼ੰਕਰ ਤੋਂ, ਉਹ ਕਿੱਥੇ ਨੇ?
ਨੁਮਾਇੰਦੇ ਨੇ। ਹੂੰ ਜੀ
ਮਤਲਬ ਕਿ ਇਹੀ ਆ ਕਿ ਦੂਜਿਆਂ ਨੂੰ ਘੇਰਨਾ, ਦੂਜਿਆਂ 'ਤੇ ਚਿੱਕੜ ਪਾਉਣਾ ਤਾਂ ਉਹ ਵਧੀਆ ਗੱਲ ਇਹਨਾਂ ਨੂੰ ਲੱਗਦੀ ਆ, ਉਹ ਆਸਾਨ ਤਰੀਕਾ ਦੂਜਿਆਂ 'ਤੇ ਬੋਲਣਾ।
ਹੂੰ ਹੂੰ ਵਧੀਆ ਜਾਣਦੇ ਨੇ। ਜੀ। ਹੂੰ
ਹੁਣ ਜਦੋਂ ਆਪਣੇ 'ਤੇ ਆਈ ਆ, ਹੁਣ ਆਪਣਾ ਇਹਨਾਂ ਦੀਆਂ ਲੱਤਾਂ ਭਾਰ ਚੱਲਦੀਆਂ ਤੇ ਨਾ ਇਹਨਾਂ ਦੀਆਂ ਜੀਭਾਂ ਭਾਰ ਚੱਲ ਰਹੀ ਹੈ ਕਿ ਅਸੀਂ ਕੋਈ ਦੋ ਸ਼ਬਦ ਬੋਲ ਰਹੀ ਹੈ।
ਹੂੰ ਹੂੰ
ਇਹਨਾਂ ਦੇ ਚੇਅਰਮੈਨ ਹੋ ਗਏ, ਐਮ ਐਲ ਏ, ਕੋਈ ਕੰਮ ਕੀ ਆ? ਇਹ ਰੀਲ ਮੰਤਰੀ ਆ, ਰੀਲ ਲੀਡਰ ਆ। ਇਹ ਲਾਈਵ ਹੋਣਾ ਜਾਣਦੇ ਨੇ।
ਸਿਰਫ ਲਾਈਵ ਹੋਣਾ ਜਾਣਦੇ ਨੇ।
ਪਿੱਛੇ ਕਿਤੇ ਕੋਈ ਉਦਘਾਟਨ ਕਰ ਲਿਆ, ਕਿਸੇ ਨੇ ਕੁਛ ਬੁਲਾ ਲਿਆ, ਹੱਥ 'ਚ ਬੁੱਕਾ ਫੜਾਤਾ, ਗਲ 'ਚ ਹਾਰ ਪਾਤੇ, ਆਪਣੇ ਦਫ਼ਤਰਾਂ ਦੇ ਵਿੱਚ ਖਿੱਚ ਕੇ ਫੋਟੋਆਂ ਪਾਤੀ ਆ, ਸੇਵਾ, ਜ਼ਿੰਮੇਵਾਰੀਆਂ, ਸਮਰਪਣ ਜਾਂ ਰੀਲਾਂ ਲਾ ਲਈਆਂ ਇਮੋਸ਼ਨਲ ਗਾਣੇ ਲਾ ਕੇ।
ਹੂੰ ਹਾਂ। ਹੂੰ
ਮਤਲਬ ਕਿ ਉਹਨਾਂ ਨੂੰ ਇਹ ਭਮੱਕੜਾਂ ਨੂੰ ਇਹੀ ਬੇਨਤੀ ਆ ਕਿ ਤੁਹਾਨੂੰ ਲੋਕਾਂ ਨੇ ਰੀਲਾਂ ਪਾਉਣ ਲਈ ਨਹੀਂ ਚੁਣਿਆ।
ਹੂੰ ਹੂੰ
ਰੀਲ ਅਤੇ ਰੀਅਲ ਲਾਈਫ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ।
ਬਹੁਤ ਫਰਕ ਹੁੰਦਾ ਹੈ
ਉਹ ਰੀਲਾਂ 'ਚੋਂ ਬਾਹਰ ਨਿਕਲ ਕੇ ਰੀਅਲ ਜ਼ਿੰਦਗੀ ਦੇਖੋ ਲੋਕਾਂ ਦੀ ਕਿ ਲੋਕ ਕਿੰਨਾ ਕੁ ਸਫਰ ਕਰ ਰਹੇ ਆ ਇਸ ਪੋਲਿਸੀ ਦੇ ਨਾਲ।
ਜ਼ਿੰਦਗੀ 'ਚ। ਹੂੰ
ਸਿੱਧੇ ਤੌਰ 'ਤੇ ਕਿਹਾ ਤਾਂ ਹੁਣ ਤਾਂ ਹੁਸ਼ਿਆਰਪੁਰ ਵਾਲਿਆਂ ਨੇ ਕਹਿ ਦਿੱਤਾ ਇਹ ਤਾਂ ਕੱਪੜੇ ਪਾੜਾਂਗੇ, ਚਾਹੇ ਮੰਤਰੀ ਆ ਜਾਵੇ, ਚਾਹੇ ਐਮ ਐਲ ਏ ਆ ਜਾਵੇ, ਚਾਹੇ ਮੇਅਰ ਆ ਜਾਵੇ।
ਹੂੰ
ਤਾਂ ਹੁਣ ਕੱਪੜੇ ਪਾਉਣ ਵਾਲੇ ਕੰਮ ਤਾਂ ਇਹ ਆਪ ਕਰਦੇ ਆ।
ਪਰ ਚੇਤਨ ਜੀ, ਕਿਸਾਨ ਜਥੇਬੰਦੀਆਂ ਤਾਂ ਵਿਰੋਧ ਕਰ ਰਹੀਆਂ ਸਕੀਮ ਦਾ, ਪਰ ਉੱਥੇ ਮਾਨਯੋਗ bhagwant maan ਸਾਹਿਬ ਕਹਿੰਦੇ ਨੇ ਆਪਾਂ ਜਿਹੜੀ ਪਾਲਿਸੀ ਲੈ ਕੇ ਆਏ ਹਾਂ ਕਿਸਾਨਾਂ ਨੂੰ ਸਮਝ ਨਹੀਂ ਆਈ। ਕੀ ਪਾਲਿਸੀ ਲੈ ਕੇ ਆਏ ਨੇ ਉਹ ਜਿਹੜੀ ਕਿਸਾਨਾਂ ਨੂੰ ਸਮਝ ਨਹੀਂ ਆ ਰਹੀ?
ਜੇ ਦੇਖੋ ਵੀ ਇੱਦਾਂ ਹੀ ਕੇਂਦਰ ਸਰਕਾਰ ਕਹਿੰਦੀ ਸੀ ਕਿ ਕਾਨੂੰਨ ਆ ਵਧੀਆ ਵਾ, ਕਿਸਾਨਾਂ ਨੂੰ ਸਮਝ ਨਹੀਂ ਆਏ।
ਹਾਂ ਜੀ ਹਾਂ
ਤਾਂ ਜੇ ਕਿਸਾਨਾਂ ਨੂੰ ਸਮਝ ਨਹੀਂ ਆਇਆ, ਤੁਸੀਂ ਸਮਝਾ ਲੈਣਾ ਸੀਗਾ, ਤੇ ਤੁਸੀਂ ਰੱਦ ਕਿਉਂ ਕੀਤੇ?
ਬਿਲਕੁਲ।
ਹੁਣ ਇੱਕ ਛੋਟੀ ਜਿਹੀ ਐਗਜ਼ਾਮਪਲ ਆ, ਮੁੱਖ ਮੰਤਰੀ ਸਾਹਿਬ ਬੜਕਾਂ ਬਹੁਤ ਮਾਰਦੇ ਆ, ਹੈ ਨਾ?
ਹਾਂ ਹੂੰ
ਤੁਹਾਨੂੰ ਪਤਾ ਹਰ ਵਾਰੀ ਕਹਿੰਦੇ ਕੋਈ ਸਾਨੂੰ ਡਰ ਭੈ ਨਹੀਂ ਹੋ, ਇਹ ਤਾਂ ਦੂਜਿਆਂ ਦਾ ਸਿੰਗ ਫਸਾਉਣ ਨੂੰ ਰੱਖਿਓ ਆ ਮੁੱਖ ਮੰਤਰੀ ਭਗਵੰਤ ਮਾਨ, ਕੇਜਰੀਵਾਲ ਤੇ ਸਿਸੋਦੀਆ ਨੇ, ਹੈ ਨਾ?
ਜੀ ਜੀ ਜੀ। ਹੂੰ
ਇਹ ਇਹਨਾਂ ਨੇ ਇੱਕ ਪਿੱਛੇ ਜਿਹੇ ਪ੍ਰੋਗਰਾਮ ਕੀਤਾ ਸੀਗਾ, ਤਾਂ ਕਹਿੰਦੇ ਸੀਗੇ ਕਿ ਇੱਕ ਵਿਰੋਧੀ ਧਿਰਾਂ ਦੀ ਕਾਂਗਰਸ ਦੀ ਕੁਰਸੀ ਲੱਗੂਗੀ, ਅਕਾਲੀ ਦਲ ਦੀ ਲੱਗੂਗੀ, ਬੀਜੇਪੀ ਦੀ ਲੱਗੂਗੀ, ਆ ਜਾਣ, ਆਓ ਆਪਾਂ ਡਿਬੇਟ ਕਰੀਏ।
ਡਿਬੇਟ ਕਰਦੇ ਹਾਂ। ਹਾਂਜੀ।
ਹੁਣ ਉਹ ਸੇਮ ਉਹ ਵਾਲਾ ਰਿਵਿਊ ਕਿਸਾਨਾਂ ਨੇ ਦਿੱਤਾ। ਹੁਣ ਅੱਠ ਕੇ ਨੌ ਤਰੀਕ ਨੂੰ ਲੁਧਿਆਣਾ ਦੇ ਵਿੱਚ ਇੱਕ ਪੈਲਸ ਆ, ਉੱਥੇ ਕਿਸਾਨਾਂ ਦੀ ਕੁਰਸੀ ਵੀ ਲੱਗਣੀ ਆ ਤੇ ਉਹਨਾਂ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੁਰਸੀ ਵੀ ਰੱਖੀ ਆ।
ਅੱਛਾ ਜੀ। ਹੁਣ ਕਿਸਾਨਾਂ ਨੇ ਡਿਬੇਟ ਰੱਖੀ ਹੈ ਭਗਵੰਤ ਮਾਨ ਨਾਲ।
ਹੁਣ ਡਿਬੇਟ ਰੱਖੀ ਆ, ਕਹਿੰਦੇ ਆ ਜਾਓ ਲੈਂਡ ਪੂਲਿੰਗ ਪਾਲਿਸੀ 'ਤੇ ਅਸੀਂ ਡਿਬੇਟ ਕਰੀਏ ਤੁਹਾਡੇ ਨਾਲ। ਜੇ ਹੁਣ ਭਗਵੰਤ ਮਾਨ ਨੂੰ ਲੱਗਦਾ ਹੈ ਕਿ ਕਿਸਾਨਾਂ ਨੂੰ ਸਮਝ ਨਹੀਂ ਆਉਂਦਾ, ਜਾ ਕੇ ਸਮਝਾ ਲੈਣ ਫਿਰ।
ਅੱਛਾ ਜੀ। ਉਹ ਸਹੀ ਨੇ ਤਾਂ ਗੱਲ ਕਰਨ। ਜੀ ਜੀ।
ਜੇ ਵਾਕਿਆ ਹੀ ਆਪਣੇ ਆਪ ਨੂੰ ਪਾਕ ਪਵਿੱਤਰ ਸਮਝਦੇ ਨੇ ਕਿ ਮੈਂ ਬਹੁਤ ਕਿਸਾਨ ਹਿਤੈਸ਼ੀ ਹਾਂ, ਮੈਂ ਕਿਸਾਨ ਦਾ ਪੋਤਾ, ਮੈਂ ਮਾਸਟਰ ਦਾ ਪੋਤਾ, ਮੈਂ ਪੰਜਾਬੀਆਂ ਦਾ ਪੋਤਾ, ਮੈਨੂੰ ਸਵਾ ਤਿੰਨ ਕਰੋੜ ਲੋਕਾਂ ਨੇ ਚੁਣਿਆ।
ਹੂੰ ਪੋਤੇ ਹਾਂ। ਹੂੰ
ਹੁਣ ਵੀ ਸਵਾ ਤਿੰਨ ਕਰੋੜ ਲੋਕਾਂ ਦਾ ਸਵਾਲ ਆ, ਤੇ ਹੁਣ ਫਿਰ ਦੇਖਦੇ ਭਗਵੰਤ ਮਾਨ ਸਾਹਿਬ ਦੀਆਂ ਲੱਤਾਂ ਭਾਰ ਝੱਲਦੀਆਂ, ਉੱਥੇ ਜਾਂਦੇ ਕਿ ਨਹੀਂ।
ਹੂੰ
ਮੈਂ ਜੇਕਰ ਉਹਨਾਂ ਦਾ ਕੋਈ ਵੀ ਆਗੂ ਸੁਣਦਾ ਹੋਵੇ, ਵੈਸੇ ਤਾਂ ਉਹ ਲੱਗਦਾ ਉਹਨਾਂ ਨੂੰ ਇੱਕੋ ਹੀ ਉਹਨਾਂ ਦੇ ਦਿਮਾਗ 'ਚ ਛਵੀ ਬਣੀ ਹੁਸ਼ਿਆਰਪੁਰ ਦੇ ਖਿਲਾਫ ਬੋਲਦਾ ਜੀ ਸਰਕਾਰ ਦੇ, ਅਸੀਂ ਸੱਚ ਬੋਲਦੇ ਹਾਂ ਤਾਂ ਉਹਨਾਂ ਨੂੰ ਲੱਗਦਾ ਖਿਲਾਫ ਹੈ ਨਾ ਜੀ।
ਹੂੰ ਜੀ ਜੀ। ਹੂੰ
ਤਾਂ ਤੁਸੀਂ ਵੀ ਭਗਵੰਤ ਮਾਨ ਤੱਕ, ਆਪਣੇ ਆਕਾ ਤੱਕ ਤੁਸੀਂ ਜ਼ਰੂਰ ਪਹੁੰਚ ਕਰੋ, ਕਹੋ ਕਿ ਉੱਥੇ ਪਹੁੰਚੋ, ਭਗਵੰਤ ਮਾਨ ਦੇ ਨਾਲ ਨਾਲ ਕੇਜਰੀਵਾਲ ਨੂੰ ਵੀ ਲਿਆਓ ਕਿ ਉੱਥੇ ਲੁਧਿਆਣੇ ਪਹੁੰਚੋ।
ਹੂੰ ਜੀ, ਕਿਉਂਕਿ ਜਿਹੜਾ ਬੰਦਾ ਸੱਚਾ ਹੁੰਦਾ ਉਹਨੂੰ ਡਰਨ ਦੀ ਲੋੜ ਨਹੀਂ ਜੀ।
ਮੈਂ ਕਿਹਾ ਭਗਵੰਤ ਮਾਨ ਸਾਹਿਬ ਹੀ ਕਹਿੰਦੇ ਆ, ਸਵਾਲ ਕਰ ਰਹੇ ਲੋਕਾਂ ਨੂੰ ਕਿਹਨੇ ਸਿਖਾਏ ਲੀਡਰਾਂ ਨੂੰ?
ਜੀ ਜੀ।
ਭਗਵੰਤ ਮਾਨ ਨੇ ਸਿਖਾਏ ਆ ਨਾ ਜੀ।
ਭਗਵੰਤ ਮਾਨ ਨੇ ਜੀ।
ਤੇ ਹੁਣ ਭਗਵੰਤ ਮਾਨ ਜੇ ਫਿਰ ਆਪ ਹੀ ਭੱਜੇ ਉਹਨਾਂ ਗੱਲਾਂ ਤੋਂ, ਤਾਂ ਫਿਰ ਇਹ ਤਾਂ ਮਾੜੀ ਗੱਲ ਆ, ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਆ ਕਿ ਲੋਕਾਂ ਨੂੰ ਆਪ ਤੁਸੀਂ ਉਹ ਫੂਕਾਂ ਦੇਈ ਜਾਂਦੇ ਆ, ਪੰਪ ਦੇਈ ਜਾਂਦੇ।
ਮਾੜੀ ਗੱਲ ਹੀ ਹੈ।
ਮੈਂ ਕਿਹਾ ਭਗਤ ਸਿੰਘ ਜੰਮੇ ਗੁਆਂਢੀਆਂ ਦੇ ਜੰਮੇ, ਸਾਡੇ ਨਾ ਜੰਮੇ, ਸੋ ਉਸ ਹਿਸਾਬ ਇਹਨਾਂ ਦਾ ਵਾ।
ਸਾਡੇ ਨਾਲ ਜੰਮੇ।
ਤੇ ਜਾਣ ਹੁਣ ਅੱਠ ਕੇ ਨੌ ਤਰੀਕ ਨੂੰ ਜਿੱਦਣ ਉਹਨਾਂ ਨੇ ਕਿਸਾਨਾਂ ਨੇ ਰੱਖੀ ਹੋਈ ਜੀ ਰੈਲੀ, ਉੱਥੇ ਡਿਬੇਟ ਰੱਖੀ ਹੋਈ।
ਜੀ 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 ਬਹੁਤ ਬਹੁਤ ਧੰਨਵਾਦ ਚੇਤਨ ਜੀ।
ਧੰਨਵਾਦ ਪ੍ਰੀਤ ਜੀ।
ਸੋ ਇਹ ਸਨ ਮੇਰੇ ਨਾਲ chetan kashyap, ਜਿਨ੍ਹਾਂ ਨਾਲ ਅੱਜ ਲੈਂਡ ਪੂਲਿੰਗ ਸਕੀਮ ਤੇ ਗੱਲਬਾਤ ਕੀਤੀ ਗਈ ਹੈ। ਅਸੀਂ ਬਹੁਤ ਜਲਦੀ ਇੱਕ ਨਵਾਂ ਐਪੀਸੋਡ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੋਵਾਂਗੇ। ਉਦੋਂ ਤੱਕ ਤੁਸੀਂ ਆਪਣੇ ਪ੍ਰੀਤ ਗਰੇਵਾਲ ਨੂੰ ਦਿਓ ਇਜਾਜ਼ਤ। ਧੰਨਵਾਦ ਜੀ।